ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਦੋਸਤੋ, ਅਧਿਆਪਕ ਵਰਗ ਦੇ ਲਈ ਇੱਕ ਹੋਰ ਮੰਦਭਾਗੀ ਖਬਰ ਜਿਹੜੀ ਉਹ ਆਈ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਅਧਿਆਪਕ ਵਰਗ ਦੇ ਲਈ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਜੋ ਕਿ 2000 PTI ਅਧਿਆਪਕ ਰੱਖੇ ਜਾਣੇ ਸੀ ਪ੍ਰਾਇਮਰੀ ਸਕੂਲਾਂ ਦੇ ਵਿੱਚ। ਸੋ ਉਸ ਭਰਤੀ ਨੂੰ ਰੱਦ ਕਰ ਦਿੱਤਾ ਗਿਆ। ਸੋ ਜਦੋਂ ਇਹ ਨਿਊਜ਼ ਪੜ੍ਹੀ ਤਾਂ ਬੜਾ ਅਫਸੋਸ ਹੋਇਆ ਕਿ ਉਹ ਅਧਿਆਪਕ ਜਿਹੜੇ ਸੁਪਨੇ ਸੰਜੋਈ ਬੈਠੇ ਸੀ ਕਿ ਅਸੀਂ ਵੀ ਹੁਣ ਸਰਕਾਰੀ ਟੀਚਰ ਬਣਨਾ, ਸਾਡਾ ਵੀ ਹੁਣ ਸਮਾਂ ਆ ਗਿਆ। ਸੋ ਜਦੋਂ ਹੀ ਅੱਜ ਵਿਭਾਗ ਵੱਲੋਂ ਇਹ ਪੱਤਰ ਜਾਰੀ ਹੋਇਆ ਤਾਂ ਬੜਾ ਦੁੱਖ ਹੋਇਆ। ਸੋ ਬਾਕੀ ਕੀ ਹੈ ਸਾਰੀ ਜਾਣਕਾਰੀ, ਕਿਉਂ ਰੱਦ ਕੀਤਾ ਗਿਆ, ਉਹ ਡਿਟੇਲ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਕੁਛ ਨਵਾਂ ਲੈ ਕੇ ਆਂਦਾ ਜਾਵੇ। ਸੋ ਸਿੱਖਿਆ ਵਿਭਾਗ ਪੰਜਾਬ ਵੱਲੋਂ 2000 PTI ਅਧਿਆਪਕਾਂ ਐਲੀਮੈਂਟਰੀ ਕਾਡਰ ਦੀ ਭਰਤੀ ਕਰਨ ਲਈ ਇਸ਼ਤਿਹਾਰ ਜਿਹੜਾ ਉਹ ਦਿੱਤਾ ਗਿਆ ਸੀ, ਮਿਤੀ 18/7/2025 ਨੂੰ ਜਾਰੀ ਕੀਤਾ ਗਿਆ ਸੀ, ਜਿਸ ਦੇ ਸਬੰਧ ਵਿੱਚ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਪੰਜਾਬ ਵੱਲੋਂ ਪ੍ਰਾਪਤ ਮਿਤੀ 10/8/2025 ਰਾਹੀਂ ਲਿਖਿਆ ਗਿਆ ਹੈ ਕਿ 2000 PTI ਅਧਿਆਪਕਾਂ ਐਲੀਮੈਂਟਰੀ ਕਾਡਰ ਦੀ ਭਰਤੀ ਕਰਨ ਲਈ ਜੋ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ, ਉਸ ਨੂੰ ਵਾਪਸ ਲੈ ਲਿਆ ਗਿਆ। ਉਕਤ ਅਨੁਸਾਰ ਸਿੱਖਿਆ ਵਿਭਾਗ ਵਿੱਚ ਪੰਜਾਬ ਵੱਲੋਂ 2000 PTI ਅਧਿਆਪਕਾਂ ਐਲੀਮੈਂਟਰੀ ਕਾਡਰ ਦੀ ਭਰਤੀ ਸੰਬੰਧੀ 15/7/25 ਨੂੰ ਅਖਬਾਰਾਂ ਵਿੱਚ ਅਤੇ ਮਿਤੀ 18/7/25 ਨੂੰ ਵਿਭਾਗ ਦੀ ਵੈੱਬਸਾਈਟ 'ਤੇ ਅਪਲੋਡ ਕੀਤਾ ਗਿਆ ਇਸ਼ਤਿਹਾਰ ਵਾਪਸ ਲਿਆ ਜਾਂਦਾ ਹੈ। ਭਵਿੱਖ ਵਿੱਚ ਇਸ ਭਰਤੀ ਸੰਬੰਧੀ ਜੇਕਰ ਕੋਈ ਅਗਲੇਰੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਉਹ ਵਿਭਾਗ ਦੀ ਵੈੱਬਸਾਈਟ 'ਤੇ ਅਪਲੋਡ ਕਰ ਦਿੱਤੀ ਜਾਊਗੀ। ਸੋ ਦੋਸਤੋ, ਇਸ ਤੋਂ ਬੁਰਾ ਆਪਾਂ ਕੀ ਕਹਿ ਸਕਦੇ ਹਾਂ ਨਾ? ਉਹ ਅਧਿਆਪਕ, ਉਹ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਸੁਪਨੇ ਸੰਜੋਈ ਬੈਠੇ ਸੀ, ਕਿਉਂਕਿ ਪਹਿਲੀ ਗੱਲ ਤਾਂ ਦੇਖੋ ਦੋਸਤੋ, PT ਮਾਸਟਰਾਂ ਦੀਆਂ ਜਾਂ ਕਹਿ ਲਈਏ DB master ਦੀਆਂ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਪੋਸਟਾਂ ਬਹੁਤ ਘੱਟ ਆਉਂਦੀਆਂ ਨੇ। ਕਿੰਨੇ ਸਮੇਂ ਬਾਅਦ ਜਿਹੜੀਆਂ ਪੋਸਟਾਂ ਆਈਆਂ ਹੋਣਗੀਆਂ, ਅਤੇ ਜੇ ਹੁਣ ਆਈਆਂ ਸੀ ਤਾਂ ਦੋਸਤੋ ਜਿਵੇਂ ਕਹਿ ਦਈਏ ਵੀ ਉਹਨਾਂ ਨੇ ਜੱਗੋ ਤੇਰ੍ਹਵੀਂ ਹੋ ਗਈ ਵਿਚਾਰਿਆਂ ਨਾਲ। ਸੋ ਬਹੁਤ ਦੁੱਖ ਹੁੰਦਾ ਹੈ ਜਦੋਂ ਵਿਭਾਗ ਇਸ ਤਰ੍ਹਾਂ ਦੇ ਫੈਸਲੇ ਲੈਂਦਾ, ਕਿਉਂਕਿ ਅਸਲ ਵਿੱਚ ਜੇ ਸੋਚਿਆ ਜਾਵੇ ਦੋਸਤੋ, ਵਿਭਾਗ ਅੱਜ ਕੱਲ੍ਹ ਜਿਵੇਂ ਇੱਕ ਕਠਪੁਤਲੀ ਬਣ ਕੇ ਰਹਿ ਗਿਆ। ਪਤਾ ਨਹੀਂ ਵਿਭਾਗ ਦੇ ਵਿੱਚ ਕੀ ਹੋ ਰਿਹਾ, ਕੀ ਨਾ, ਕਿਵੇਂ, ਬਸ ਰੱਬ ਆਸਰੇ ਹੀ ਚੱਲ ਰਿਹਾ ਆ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ, ਪਹਿਲੀ ਗੱਲ ਤਾਂ ਜਦੋਂ ਤੋਂ ਪੇ ਫਿਕਸੇਸ਼ਨ ਵਾਲ ਤਕਰੀਬਨ 3 ਤੋਂ 4 ਮਹੀਨੇ ਹੋ ਗਏ, ਅਜੇ ਤੱਕ ਪੇ ਫਿਕਸੇਸ਼ਨ ਵਾਲਾ ਕੰਮ ਨਹੀਂ ਪੂਰਾ ਹੋਇਆ। ਸੋ ਉਸ ਤੋਂ ਬਾਅਦ ਇਹਨਾਂ ਨੇ ਟਰਾਂਸਫਰ ਦਾ ਕੰਮ ਕੀਤਾ। ਸੋ ਟਰਾਂਸਫਰ ਤਕਰੀਬਨ ਅੱਜ ਮਤਲਬ ਡੇਢ ਮਹੀਨੇ ਤੋਂ ਪਲੱਸ ਹੋ ਚੁੱਕਿਆ ਜਿਹੜੇ ਡਾਟਾ ਅਪਰੂਵ ਕਰਾਇਆ ਨੂੰ, ਡਾਟਾ ਅਪਡੇਟ ਕਰਾਇਆ ਨੂੰ, ਪਰ ਅਜੇ ਤੱਕ ਉਸ ਤੋਂ ਪਹਿਲਾਂ ਦੋ ਵਾਰੀ ਜਿਹੜੇ ਉਹ ਡਾਟਾ ਅਪਡੇਟ ਕਰਕੇ ਜਾਂ ਉਹਨੂੰ ਪੋਸਟਪੋਨ ਕਰਕੇ ਦੁਬਾਰਾ ਫਿਰ ਉਹ ਕੀਤਾ ਗਿਆ। ਪਿਛਲੇ ਦਿਨਾਂ ਦੇ ਫਿਰ ਤੁਸੀਂ ਦੇਖਿਆ ਕਿ 12 ਤਰੀਕ ਤੱਕ ਫਿਰ ਜਿਹੜੀਆਂ ਉਹ ਟਰਾਂਸਫਰਾਂ ਬੰਦ ਕਰ ਦਿੱਤੀਆਂ ਗਈਆਂ ਨੇ। ਹੁਣ 12 ਤਰੀਕ ਤੋਂ ਬਾਅਦ ਕੀ ਹੁੰਦਾ ਇਹ ਰੱਬ ਜਾਣਦਾ, ਠੀਕ ਹੈ ਜੀ, ਕਿਉਂਕਿ ਇਸ ਨੂੰ ਜਲਦੀ ਹੀ ਜਿਹੜੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਵੀ ਆਉਣ ਵਾਲੇ ਆ, ਕਿਸੇ ਨਾ ਕਿਸੇ ਇਲੈਕਸ਼ਨ ਕਰਕੇ ਬਸ ਇਹਨਾਂ ਨੂੰ ਜਾਂ ਤਾਂ ਇਹਨਾਂ ਨੂੰ ਪੋਸਟਪੋਨ ਕਰ ਦਿੱਤਾ ਜਾਊਗਾ। ਮਤਲਬ ਵਿਭਾਗ ਦਾ ਸਿਰਫ, ਜੇ ਆਪਾਂ ਕੱਲ੍ਹ ਵੀ ਇੱਕ ਵੀਡੀਓ ਸਾਂਝੀ ਕੀਤੀ ਸੀ ਦੋਸਤੋ ਕਿ ਅਧਿਆਪਕ ਤਾਂ ਸਿਰਫ ਇਹ ਕਠਪੁਤਲੀ ਹੈ, ਬਾਕੀ ਮੁਲਾਜ਼ਮਾਂ ਦੇ ਮੁਕਾਬਲੇ ਅਧਿਆਪਕ ਦਾ ਬਹੁਤ ਜ਼ਿਆਦਾ ਸ਼ੋਸ਼ਣ ਕੀਤਾ ਜਾਂਦਾ ਹੈ ਕਿਸੇ ਵੀ ਮਾਮਲੇ ਵਿੱਚ, ਚਾਹੇ ਉਹ ਪੇ ਨਾਲ ਸੰਬੰਧਿਤ ਹੋਣ, ਪੁਰਾਣੀ ਪੈਨਸ਼ਨ ਬਹਾਲੀ ਨਾਲ ਸੰਬੰਧਿਤ ਹੋਣ ਜਾਂ ਇਸ ਤਰ੍ਹਾਂ ਦੇ ਇਸ਼ਤਿਹਾਰ ਹੁੰਦੇ ਆ ਜਿਹੜੇ ਉਹ ਸਮੇਂ-ਸਮੇਂ 'ਤੇ ਕਿੰਨਾ ਕੁਛ, ਜਾਂ ਟਰਾਂਸਫਰ ਨੂੰ ਲੈ ਕੇ ਵਿਚਾਰੇ ਤਰਸ ਰਹੇ ਆ, 4-4 ਸਾਲ ਹੋ ਗਏ ਆਪਣੇ ਘਰਾਂ ਤੋਂ ਦੂਰ ਬੈਠੇ ਆ। ਤੋ ਪਤਾ ਨਹੀਂ ਦੋਸਤੋ ਕਿੰਨਾ ਕੀ ਕੁਛ ਚੱਲਦਾ। ਸੋ ਕਿਰਪਾ ਕਰਕੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਸਰਕਾਰ ਦਾ ਜਿਹੜਾ ਕਿੰਨਾ ਮਾੜਾ ਉਹ ਕੰਮ ਹੈ, ਠੀਕ ਹੈ। ਅਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਆਪਾਂ ਤੁਹਾਡੇ ਲਈ ਕੁਛ ਨਵਾਂ ਲਿਆਂਦਾ ਜਾਵੇ। ਸੋ 12 ਤਰੀਕ ਨੂੰ 3704 ਅਧਿਆਪਕਾਂ ਦੀ ਵੀ ਮੀਟਿੰਗ ਹੈ, ਠੀਕ ਹੈ ਜੀ, ਕਿਉਂਕਿ ਕੋਰਟ ਦੇ ਵਿੱਚ ਉਹਨਾਂ ਦੀ ਪੇ ਫਿਕਸੇਸ਼ਨ ਨਾਲ ਸੰਬੰਧਿਤ ਜਿਹੜਾ ਉਹ ਫੈਸਲਾ ਹੋਣਾ, ਅਤੇ ਇਹਦੇ ਨਾਲ ਹੀ ਜਿਹੜਾ GTU union ਦਾ ਵੀ ਪੁਰਾਣੀ ਪੈਨਸ਼ਨ ਬਹਾਲੀ ਨਾਲ ਸੰਬੰਧਿਤ ਤਕਰੀਬਨ ਕਈ ਸਾਰੇ ਫੈਸਲੇ ਜਿਹੜੇ ਉਹ 12 ਤਰੀਕ 'ਤੇ ਪੈਂਡਿੰਗ ਪਏ ਆ। ਸੋ ਕੱਲ੍ਹ ਨੂੰ 12 ਤਰੀਕ ਹੈ, ਉਹਦੇ ਸੰਬੰਧ ਵਿੱਚ ਕੀ ਨਵੇਂ ਫੈਸਲੇ ਆਉਂਦੇ ਆ, ਕੀ ਕਿਸ ਤਰ੍ਹਾਂ ਦੀ ਕੋਈ ਅਪਡੇਟ ਆਈ ਹੈ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਮਿਲਦੇ ਆ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।